ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ Ramtex ਦੇ ਕਾਟਨ ਦੇ ਸੂਟ ਤੇ ਡਿਸਕਾਊਂਟ ਦੇ ਉੱਪਰ ਲੈ ਕੇ ਆਏ ਹਾਂ ਜੀ। ਬਹੁਤ ਪਿਆਰੀ ਜੀ ਕਲੈਕਸ਼ਨ ਆ, ਸੂਟ ਹੈਗੇ ਨੇ ਜੀ ਸਾਰੇ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਤੱਕ ਤੇ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਛੱਬੀ ਸੌ, ਛੱਬੀ ਸੌ ਦਾ ਸੂਟ ਆ। ਜਿਹੜਾ ਵੀ ਤੁਸੀਂ ਲੈਣਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਸਾਰੀ ਡਿਸਕਾਊਂਟ ਤੇ ਦੇ ਰਹੇ ਹਾਂ ਤੁਹਾਨੂੰ ਪੀਸ ਜਿਹੜੇ ਅੱਜ ਦੇ ਹੋਣਗੇ ਜੀ। ਹਰੇਕ ਏਜ ਵਾਸਤੇ ਸੂਟ ਨੇ। ਬੁਕਿੰਗ ਲਈ ਨੰਬਰ ਹੈਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਹੁਣ ਆਪਣੀ ਚੱਲਣਗੀਆਂ ਜੀ ਸੇਲਾਂ ਕੁਛ ਇੱਕ ਟਾਈਮ। ਹਰੇਕ ਏਜ ਵਾਸਤੇ ਸੂਟ ਆ। ਪਹਿਲਾਂ ਤਾਂ ਸਾਰਾ ਸੂਟ ਦੇ ਉੱਪਰ ਆਰੀ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਤੇ ਸੂਟ ਬਹੁਤ ਸੋਹਣਾ ਜੀ, ਬਿਨਾਂ ਲਾਈਨਿੰਗ ਤੋਂ ਬਣਨੇ ਵਾਲਾ ਸੂਟ ਆ। ਇਹ ਹੈਗਾ ਫਰੰਟ ਸੂਟ ਦਾ, ਸਾਰੇ ਫਰੰਟ ਦੇ ਵਿੱਚ ਆਰੀ ਦਾ ਵਰਕ ਹੈ, ਠੀਕ ਹੈ, ਤੇ ਸਾਰੀ ਬੈਕ ਦੇ ਵਿੱਚ ਆਰੀ ਦਾ ਵਰਕ ਹੈ ਜੀ। ਦੇਖੋ ਸੂਟ, ਬਾਹਾਂ ਅਲੱਗ ਤੋਂ ਦਿੱਤੀਆਂ ਹੋਈਆਂ, ਸਵਾ ਤਿੰਨ ਮੀਟਰ ਦੀ ਸ਼ਰਟ ਹੈ, ਬਾਹਾਂ ਦੇ ਵਿੱਚ ਅਲੱਗ ਵਰਕ ਆ। ਤੇ ਇਹ ਹੈਗੀ ਹੈ ਪਲੇਨ ਸਲਵਾਰ, ਇਹ ਹੈਗੇ ਜੀ ਸਲਵਾਰ ਦੇ ਪੌਂਚੇ। ਮਤਲਬ ਅਲੱਗ ਜਿਹੀ ਲੁੱਕ ਦਾ ਸੂਟ ਬਣਨਾ ਜਦੋਂ ਇਹ ਰੈਡੀ ਹੋਣਾ। ਤੁਸੀਂ ਪੈਂਟ ਬਣਵਾ ਲਓ ਜਾਂ ਬਣਵਾ ਲਓ ਸਲਵਾਰ, ਉਹ ਤੁਹਾਡੀ ਚੁਆਇਸ ਆ। ਸਟੱਫ ਵਿਦਆਊਟ ਲਾਈਨਿੰਗ, ਬਹੁਤ ਸੋਹਣਾ ਸਟੱਫ ਆ, ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਥੋੜ੍ਹਾ ਜਿਹਾ ਇਹਨਾਂ ਦੀ ਲੁੱਕ ਅੱਛੀ ਰਹੇਗੀ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਮੋਡਲ ਦਾ ਦੁਪੱਟਾ, Ramtex ਬ੍ਰਾਂਡ ਦਾ ਸੂਟ ਆ ਜੀ। ਪ੍ਰਾਈਸ ਸਾਰੀ ਵੀਡੀਓ ਦਾ ਦੱਸਤਾ ਤੁਹਾਨੂੰ, ਸੇਮ ਹੀ ਰਹੇਗਾ ਛੱਬੀ ਸੌ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਆ, ਆਰੀ ਵਰਕ ਸੇਮ ਰਹੇਗਾ। ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਸਵਾ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਨੇ। ਦੇਖੋ ਸੂਟ ਪਾਕਿਸਤਾਨੀ ਲੁੱਕ 'ਚ ਬਣਾ ਲਓ ਸੂਟ ਨੂੰ, ਬਹੁਤ ਸੋਹਣਾ ਬਣੇਗਾ। ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਬਾਰਡਰ, ਠੀਕ ਹੈ। ਇਹਦੇ ਨਾਲ ਦੁਪੱਟਾ ਹੈਗਾ ਜੀ ਟੈਬੀ ਮੋਡਲ ਦਾ, ਇਹ ਹੈਗੇ ਟੈਬੀ ਮੋਡਲ, ਬਹੁਤ ਸੋਹਣਾ ਦੁਪੱਟਾ, ਕੰਟਰਾਸਟ ਲੁੱਕ ਵਿੱਚ ਜਾਏਗਾ। ਇਦਾਂ ਦਾ ਇੱਕ ਸੂਟ ਤੁਹਾਨੂੰ ਹੋਰ ਦਿੰਨੇ ਆ। ਇਹ ਸਾਰੇ ਸਿੰਗਲ ਸਿੰਗਲ ਪੀਸ ਹੋਣ ਕਰਕੇ ਕੱਢ ਰਹੇ ਆ। ਸਾਰੇ ਹੀ ਸੂਟਾਂ ਦਾ ਪ੍ਰਾਈਸ ਬੱਤੀ ਸੌ ਸੀਗਾ। ਆਰੀ ਵਰਕ ਦੇ ਵਿੱਚ ਹੈ, ਡਿਜੀਟਲ ਪ੍ਰਿੰਟਾਂ ਦੇ ਨਾਲ ਏ ਲਾਈਨ 'ਚ ਸੂਟ ਬਣਾਓ ਜੀ, ਕਿਆ ਲੁੱਕ ਆਏਗੀ ਸੂਟ ਦੀ। ਬਹੁਤ ਸੋਹਣਾ ਸੂਟ ਆ, ਫਰੰਟ ਬੈਕ ਸਾਰੇ ਚਾਰ ਹੀ ਵਰਕ ਆ।
ਸਿੰਗਲ ਸਿੰਗਲ ਪੀਸ ਛੱਬੀ ਦਾ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਹੈਗੇ ਨੇ, ਇਹ ਸੂਟ ਦੀ ਫੋਟੋ ਹੀ ਦਿਖਾ ਦਿੰਦੀ ਹਾਂ, ਹੈਗੀ ਇਹਦੀ ਫੋਟੋ, ਵੈਸੇ ਥੋੜਾ ਜਿਹਾ ਖੋਲ ਵੀ ਦਿੰਦੇ ਆ। ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਆ। ਇਹ ਹੈਗੇ ਨੇ ਸਾਰੇ ਆਰੀ ਵਰਕ ਦੇ ਨਾਲ, ਠੀਕ ਹੈ। ਇਹਦੇ ਬੈਕ ਸੇਮ ਰਹੇਗੀ ਫਰੰਟ ਦੀ ਤਰ੍ਹਾਂ, ਡਿਜੀਟਲ ਪ੍ਰਿੰਟਾਂ ਦੇ ਨਾਲ। ਫਰੰਟ ਬੈਕ ਸੇਮ ਹੈ ਜੀ। ਬਹੁਤ ਸੋਹਣਾ ਸੂਟ ਆ, Ramtex ਦੇ ਸੂਟ ਨੇ। ਛੱਬੀ ਸੌ ਹੈਗਾ ਜੀ ਪ੍ਰਾਈਸ। Ramtex ਦਾ ਬਰੀਕ ਪ੍ਰਿੰਟ 'ਚ ਦੇ ਰਹੀ ਹਾਂ, ਘੇਰੇ ਤੇ ਬਹੁਤ ਸੋਹਣਾ ਕ੍ਰਾਸ ਵਰਕ ਆ, ਬਹੁਤ ਪਿਆਰਾ ਵਰਕ ਹੈ ਜੀ। ਦੇਖੋ ਸੂਟ, ਸੱਠ ਸੱਤਰ ਪਲੱਸ ਏਜ ਵਾਸਤੇ ਆ, ਸੱਠ ਪਲੱਸ ਹੋਣ ਉਹਨਾਂ ਵਾਸਤੇ ਵੀ ਬਹੁਤ ਸੋਹਣੇ ਸੂਟ ਨੇ। ਆਲ ਓਵਰ ਸੂਟ ਰਹੇਗਾ, ਠੀਕ ਹੈ। ਘੇਰਾ ਵਰਕ ਹੈ ਜੀ, ਜਿਹੜੇ ਇਦਾਂ ਦੇ ਲਾਈਕ ਕਰਦੇ ਆ। ਮਸਲੀਨ ਦੇ ਦੁਪੱਟੇ ਨੇ। ਇਹ ਹੈਗਾ ਜੀ ਦੁਪੱਟਾ, ਸਾਰੇ ਦੁਪੱਟਾ ਬਹੁਤ ਪਿਆਰਾ ਹੈ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ। ਇਹ ਸੈਕਿੰਡ ਕਲਰ ਆ, ਇਹ ਦੁਪੱਟੇ ਦਾ ਕਲਰ ਆ ਜੀ। ਇਹਦਾ ਥਰਡ ਕਲਰ ਆ, ਇਹ ਵਾਲਾ ਰਹੇਗਾ ਇਹਦਾ ਦੁਪੱਟਾ, ਠੀਕ ਹੈ। ਇਹ ਹੈਗੇ ਨੇ ਇਹਦੇ ਵਿੱਚ ਤਿੰਨ ਕਲਰ, ਪ੍ਰਾਈਸ ਸੇਮ ਆ ਵਿਦ ਵਰਕ ਦੇ ਨਾਲ। ਸਟਫ ਤਾਂ ਬਹੁਤ ਜ਼ਿਆਦਾ ਫਾਈਨ ਆ, ਵਿਦਆਊਟ ਲਾਈਨਿੰਗ ਬਣਨਗੇ, ਪਿਓਰ ਕਾਟਨ, ਕੋਈ ਸਿੰਥੈਟਿਕ ਟੱਚ ਨਹੀਂ ਹੈਗਾ ਇਹਨਾਂ ਦੇ ਵਿੱਚ। ਪ੍ਰਿੰਟਿੰਗ ਦੇਖੋ ਸੂਟ ਦੀ ਜੀ, ਜਿਹੜੀ ਉੱਪਰ ਪ੍ਰਿੰਟ ਆ ਉਹ ਇਦਾਂ ਲੱਗਦਾ ਜਿਵੇਂ ਵਰਕ ਕੀਤਾ ਹੁੰਦਾ ਜਾਂ ਲੇਸ ਲੱਗੀ ਹੁੰਦੀ ਆ। ਪ੍ਰਿੰਟ ਆ, ਇਹ ਹੈਗਾ ਵਰਕ ਸਾਰਾ। ਇਹ ਬਹੁਤ ਸੋਹਣਾ ਜਿਹਾ ਕਟ ਵਰਕ ਕੀਤਾ ਹੋਇਆ। ਇਹ ਕੰਟਰਾਸਟ ਰਹੇਗੀ ਇਹਦੇ ਨਾਲ ਸਲਵਾਰ। ਇਹ ਹੈਗਾ ਜੀ ਦੁਪੱਟਾ, ਸੌਰੀ ਇਹਦੀ ਲੁੱਕ ਸੂਟ ਦੀ, ਤੇ ਇਹ ਹੈਗਾ ਦੁਪੱਟਾ ਮਸਲੀਨ ਦੇ ਉੱਪਰ ਟਾਈ ਐਂਡ ਡਾਈ ਦੇ ਵਿੱਚ ਦੋ ਕਲਰਾਂ 'ਚ ਰਹੂਗਾ। ਫੋਰ ਸਾਈਡ ਪੇਸਟਿੰਗ ਲੱਗੀ ਹੋਈ ਆ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਪ੍ਰਾਈਸ ਸੇਮ ਹੈ ਜੀ, ਛੱਬੀ ਸੌ।
ਬਹੁਤ ਪਿਆਰਾ ਪੀਸ ਆ, ਕਲਰ ਵੀ ਬਹੁਤ ਸੋਹਣਾ, Ramtex ਬ੍ਰਾਂਡ ਦਾ ਸੂਟ ਆ, ਲੇਸ ਵਿਦ ਵਰਕ, ਬਹੁਤ ਸੋਹਣੀ ਲੁੱਕ ਆ ਸੂਟ ਦੀ। ਇਹ ਵਰਕ ਕੀਤਾ ਹੋਇਆ। ਇਹ ਸਲਵਾਰ ਆ ਜੀ ਨਿਓਨ ਸ਼ੇਡ ਦੀ, ਤਿੰਨ ਮੀਟਰ ਦੀ ਸਲਵਾਰ ਆ, ਕੁਛ ਇਦਾਂ ਦੀ ਲੁੱਕ ਆ। ਦੁਪੱਟਾ ਇਦਾਂ ਹੀ ਆਏਗਾ ਜਿਵੇਂ ਫੋਟੋ 'ਚ ਆ, ਮਸਲੀਨ ਦੇ ਦੁਪੱਟੇ ਤੇ ਸੇਮ ਵਰਕ ਰਹੇਗਾ ਫੋਟੋ ਦੀ ਤਰ੍ਹਾਂ। ਦੇਖੋ ਜੀ, ਕਲਰ ਦੋ, ਇਹਦਾ ਸੈਕਿੰਡ ਕਲਰ ਆ।
पेटीएम पर एक हजार दो सौ
ਇਹ ਹੈਗਾ ਜੀ ਡਾਟਸ ਦੇ ਉੱਪਰ ਸੂਟ, ਬਹੁਤ ਪਿਆਰਾ ਸੂਟ ਹੈ ਇਹ ਵੀ Ramtex ਬ੍ਰਾਂਡ ਦਾ।
प्राप्त हुए।
ਫਰੰਟ ਦੇ ਵਿੱਚ ਨੈਟ ਲਗਾ ਕੇ ਉੱਪਰ ਵਰਕ ਕੀਤਾ ਹੋਇਆ। ਇਹ ਵੀ ਸਾਰਾ ਘੇਰਾ ਵੀ ਨੈਟ ਲਗਾ ਕੇ ਉੱਪਰ ਵਰਕ ਕੀਤਾ ਹੋਇਆ। ਆਲ ਓਵਰ ਸੂਟ ਰਹੂਗਾ ਡਾਟਸ ਵਾਲਾ ਤੇ ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ, ਪਿਓਰ ਸ਼ਫੋਨ ਦਾ, ਡਬਲ ਸ਼ੇਡ 'ਚ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਸੈਕਿੰਡ ਕਲਰ ਆ। ਬਰੀਕ ਪ੍ਰਿੰਟ 'ਚ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਨੈਕਸਟ ਡਿਜ਼ਾਈਨ, ਔਰਗੈਂਜ਼ਾ ਲਗਾ ਕੇ ਸਾਰਾ ਵਰਕ ਹੋਇਆ ਵੇ, Ramtex ਬ੍ਰਾਂਡ ਹੈ ਜੀ। ਇਹ ਹੈਗੀ ਹੈ ਸਲਵਾਰ, ਸਲਵਾਰ ਤੇ ਵੀ ਸੈਲਫ ਪ੍ਰਿੰਟ ਰਹੂਗਾ, ਤਿੰਨ ਮੀਟਰ ਦੀ ਸਲਵਾਰ ਆ। ਇਹਦੇ ਨਾਲ ਹੈਗਾ ਇਹ ਚਨੌਨ ਸ਼ਫੋਨ ਦਾ ਦੁਪੱਟਾ ਲੇਸਿਸ ਦੇ ਨਾਲ। ਕਲਰ ਦੋ ਮਿਲ ਜਾਣਗੇ, ਇੱਕ ਹੈਗਾ ਇਹ 'ਚ ਕਾਫੀ ਕਲਰ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਆ ਜੀ, ਡਿਜੀਟਲ ਪ੍ਰਿੰਟਿੰਗ ਦੇ ਉੱਪਰ, ਵਿਦਆਊਟ ਲਾਈਨਿੰਗ, Ramtex ਬ੍ਰਾਂਡ ਦਾ ਸੂਟ ਆ। ਜਿੰਨਾ ਵੀ ਪ੍ਰਿੰਟ ਆ ਸਾਰਾ ਹਾਈਲਾਈਟ ਆ ਜੀ ਗੱਠ ਕਢਾਈ ਦੇ ਨਾਲ। ਤੇ ਇਹ ਹੈਗੀ ਹੈ ਜੀ ਪਲੇਨ ਸਲਵਾਰ, ਇਹਦੇ ਨਾਲ ਦੁਪੱਟਾ ਹੈਗਾ ਚਨੌਨ ਸ਼ਫੋਨ ਦਾ, ਬਹੁਤ ਪਿਆਰਾ ਪਿਓਰ ਦਾ ਦੁਪੱਟਾ ਚਨੌਨ ਦੇ ਉੱਪਰ। ਕਲਰ ਦੋ ਮਿਲ ਜਾਣਗੇ, ਇਹ ਪਿੰਕ ਆ ਇੱਕ ਇਹਦੇ ਵਿੱਚ ਤੇ ਇੱਕ ਪਿਸਤਾ ਵੀ ਮਿਲ ਜਾਏਗਾ। ਤਿੰਨ ਕਲਰ ਨੇ, ਤਿੰਨੋਂ ਹੀ ਬਹੁਤ ਸੋਹਣੇ ਆ। ਛੱਬੀ ਸੌ ਕਾਟਨ ਦੇ ਸੂਟ ਦਾ ਪ੍ਰਾਈਸ, Ramtex ਬ੍ਰਾਂਡ ਦਾ। ਦੇਖੋ ਜੀ ਸੂਟ, ਆਲ ਓਵਰ ਸੂਟ ਹੈ ਇਹ, ਪੰਜ ਮੀਟਰ, ਸੌਰੀ, ਇਹ ਸਲਵਾਰ ਹੈ ਇਹਦੀ ਮੈਚਿੰਗ ਦੇ ਵਿੱਚ। ਤੇ ਇਹ ਹੈਗਾ ਜੀ ਇਹਦਾ ਘੇਰਾ ਔਰਗੈਂਜ਼ਾ ਲਗਾ ਕੇ ਬਣਿਆ ਹੋਇਆ ਤੇ ਇਹ ਹੈਗਾ ਪਿਓਰ ਦਾ ਦੁਪੱਟਾ, ਠੀਕ ਹੈ। ਇੱਦਾਂ ਇਹਦਾ ਕੰਟਰਾਸਟ ਬਣੇਗਾ ਬਹੁਤ ਸੋਹਣਾ ਜਿਹਾ। ਸਾਰਿਆਂ 'ਚ ਸੇਮ ਕਲਰ ਦੀਆਂ ਸਲਵਾਰਾਂ ਹੋਣਗੀਆਂ, ਜਿੱਦਾਂ ਇਹ ਬਲੈਕ ਆ ਤੇ ਇਹ 'ਚ ਬਲੈਕ ਕਲਰ ਦੀ ਚੈੱਕ ਸਲਵਾਰ ਹੋਏਗੀ, ਇਹ ਵਾਲੀ ਬਲੈਕ ਐਂਡ ਵਾਈਟ, ਇਹ 'ਚ ਮੈਰੂਨ ਆ ਜਾਏਗੀ। ਇਹ ਅਠੱਤੀ ਸੌ ਵਾਲਾ ਸੂਟ ਹੈ ਜੀ, ਜਿਹੜਾ ਤੁਹਾਨੂੰ ਅੱਜ ਛੱਬੀ ਸੌ 'ਚ ਦੇ ਰਹੇ ਹਾਂ। ਪਿਓਰ ਦਾ ਸੂਟ ਹੈ, ਪਿਓਰ ਕਾਟਨ ਦਾ, ਬਹੁਤ ਸੋਹਣਾ ਸੂਟ ਆ। ਇਹ ਆਲ ਓਵਰ ਪਲੇਨ ਸੂਟ ਰਹੂਗਾ। ਇਹਦਾ ਦੁਪੱਟਾ ਇਦਾਂ ਲੇਸਿਸ ਦੇ ਨਾਲ ਬਣਿਆ ਹੋਇਆ ਮਸਲੀਨ ਦਾ। ਤਿੰਨ ਤਿੰਨ ਮੀਟਰ ਦੇ ਸ਼ਰਟਾਂ ਦੇ ਨਾਲ ਖੁੱਲੇ ਡੁੱਲੇ ਬਣਨੇ ਵਾਲੇ ਸੂਟ ਨੇ। ਕੋਈ ਕੋਈ ਉਹ ਢਾਈ ਮੀਟਰ ਆ, ਬਾਕੀ ਤਾਂ ਤਿੰਨ ਮੀਟਰ ਦੀਆਂ ਸ਼ਰਟਾਂ ਨੇ। ਸਲਵਾਰਾਂ ਤਾਂ ਸਭ ਦੀਆਂ ਹੀ ਤਿੰਨ ਮੀਟਰ ਦੀਆਂ। ਪਲੇਨ ਸਲਵਾਰ ਹੈ ਜੀ ਇਹਦੇ ਨਾਲ ਤੇ ਪਿਓਰ ਸ਼ਫੋਨ ਦਾ ਹੈਗਾ ਦੁਪੱਟਾ, ਬਹੁਤ ਸੋਹਣਾ, ਠੀਕ ਹੈ ਜੀ। ਨੈਕਸਟ ਤੇ ਲਾਸਟ ਪੀਸ ਆ ਪਿਓਰ ਕਾਟਨ ਦਾ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ ਤੇ ਇਹ ਹੈਗਾ ਇਹਦਾ ਘੇਰਾ ਤੇ ਇਹ ਮੈਚਿੰਗ ਦੇ ਵਿੱਚ ਸਲਵਾਰ ਤੇ ਵਰਕ, ਬਹੁਤ ਸੋਹਣਾ ਸੂਟ ਹੈ ਵੀ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਵਰਕ ਪੌਂਚਿਆਂ ਤੇ, ਸੂਟ ਬਹੁਤ ਸੋਹਣਾ ਹੈ। ਛੱਬੀ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਪਿਓਰ ਦੇ ਨਾਲ ਹੈ ਜੀ ਇਹ ਵਾਲਾ ਸੂਟ ਵੀ, ਠੀਕ ਹੈ। ਪਿਓਰ ਮਸਲੀਨ ਦਿੰਨੇ ਆ, Ramtex ਦੀ ਮਸਲੀਨ ਆ। ਇਹ ਹੈਗੀ ਆ ਜੀ ਸ਼ਰਟ, ਠੀਕ ਹੈ। ਘੇਰੇ ਤੇ ਬਹੁਤ ਸੋਹਣਾ ਪੈਚ ਆ ਤੇ ਇਹ ਪਲੇਨ ਮਸਲੀਨ ਦੀ ਸਲਵਾਰ ਹੋਊਗੀ ਇਹਦੇ ਨਾਲ ਤੇ ਮਸਲੀਨ ਦਾ ਹੀ ਹੈਗਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ ਰਹੂਗਾ।
ਬਹੁਤ ਪਿਆਰਾ ਪ੍ਰਿੰਟ ਆ, ਜਿੱਦਾਂ ਵਰਕ ਹੁੰਦਾ ਏ ਪਾਕਿਸਤਾਨੀ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਹੈ, ਬਹੁਤ ਸੋਹਣਾ। ਕਲਰ ਵੀ ਬਹੁਤ ਪਿਆਰਾ ਹੈ। ਇਹ ਇਦਾਂ ਲੱਗਦਾ ਜਿਵੇਂ ਵਰਕ ਹੁੰਦਾ ਸਾਰਾ ਪ੍ਰਿੰਟ ਦੇ ਉੱਪਰ, ਵੈਸੇ ਤਾਂ ਹੈਂਡ ਵਰਕ ਆ। ਇਹ ਹੈਗੀ ਜੀ ਪਲੇਨ ਸਲਵਾਰ ਸੇਮ ਕਲਰ ਦੀ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ। ਜਿਹੜੇ ਪਿਓਰ ਕਸ਼ਮੀਰੀ ਸਿਲਕ ਹੁੰਦੀ ਆ, ਉਦਾਂ ਦਾ ਸੂਟ ਦੀ ਲੁੱਕ ਆ ਰਹੀ ਹੈ ਪਿਓਰ ਵਾਲੇ ਸੂਟਾਂ ਦੀ। ਇਹ ਵੀ ਸੂਟ ਬਹੁਤ ਸੋਹਣਾ ਹੈ। ਪਲੇਨ ਸਲ ਇਹਦੇ ਨਾਲ ਇਦਾਂ ਦੀ ਸਲਵਾਰ ਰਹੂਗੀ ਤੇ ਇਹ ਪੈਚ ਕੀਤਾ ਹੋਇਆ ਜਿਹੜਾ ਇਹ ਫਲਾਰ ਹੈ। ਦੁਪੱਟੇ ਤੇ ਵੀ ਸੇਮ ਇਦਾਂ ਹੀ ਪੈਚ ਕੀਤਾ ਹੋਇਆ, ਡਬਲ ਸ਼ੇਡ ਦਾ ਦੁਪੱਟਾ। ਦੇਖੋ ਕਿੰਨੀ ਸੋਹਣੀ ਡਿਜੀਟਲ ਪ੍ਰਿੰਟਿੰਗ ਆ ਇਹ ਪ੍ਰਿੰਟ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, Ramtex ਬ੍ਰਾਂਡ ਦਾ ਸੂਟ ਆ। ਠੀਕ ਹੈ ਜੀ, ਘੇਰੇ ਤੇ ਬਹੁਤ ਪਿਆਰਾ ਵਰਕ ਹੈ, ਪਲੇਨ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਇਹਦਾ ਦੁਪੱਟਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.